ਕਰੀਏ ਕੋਈ ਆਪਾਂ ਇਹਨੂੰ ਇਹ ਨਹੀਂ ਕਹਿੰਦੇ ਵੀ ਏਖੜ ਲੱਗਿਆ ਹਨਾ। ਤੇ ਆਪਾਂ ਰੇਟ ਦਾ ਐਸਟੀਮੇਟ ਦਾ ਦੱਸ ਗਏ ਜੀ ਦਰਸ਼ਕਾਂ ਨੂੰ।
ਇਹਦਾ ਅੰਦਾਜ਼ਾ ਜੀ ਤਕਰੀਬਨ 55-60 ਹਜ਼ਾਰ ਦੇ ਲਗਭਗ ਜੀ ਵੇਚਣੇ ਆ।
ਠੀਕ ਠੀਕ ਹੈ,
ਸਾਡੇ ਜੋੜਾ ਜਾਨਵਰ ਮਰਜੀ ਸਾਤੋਂ ਕੋਈ ਮੰਗ ਸਕਦਾ, ਛੋਟਾ ਵੱਡਾ, ਉਹ ਸਾਡਾ ਸੇਲ ਲਈ ਆ।
ਠੀਕ ਹੈ ਜੀ,
14-15 ਲੀਟਰ ਦੇ ਨੇੜੇ ਦੇ ਕੋਲੇ ਬੌਲਾ ਇਸ ਟਾਈਮ।
ਠੀਕ ਹੈ ਜੀ,
ਤੇ ਇਹ ਹਰੇਕ ਬੰਦਾ ਕੋਈ ਚਾਹੇ ਬੱਚਾ ਲੈ ਕੇ ਪਾਲ ਲਵੇ, ਕਿਤੋਂ ਲੈ ਲਵੇ, ਆਉਣੀ ਵੀ ਸਾਤੋਂ ਲੈਣਾ। ਤੇ ਜਰਸੀ ਬਰੀਡ ਘਰੇ ਦੁੱਧ ਪੀਣ ਦੇ ਲਈ ਤਾਂ ਜਾਂ ਆਪਣੇ ਰੱਖ ਰਖਾਅ ਲਈ ਬਹੁਤ ਵਧੀਆ ਚੀਜ਼ ਆ।
ਠੀਕ ਹੈ ਜੀ। ਸਪੋਰਟ ਦੀ ਹਾਂਜੀ
ਟਰਾਂਸਪੋਰਟ ਦੀ ਅਗਲੇ ਦੇ ਘਰ ਤੱਕ ਛੱਡਣ ਤੱਕ ਦੀ ਸਾਡੀ ਜ਼ਿੰਮੇਵਾਰੀ ਆ।
ਜ਼ਿੰਮੇਵਾਰੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ। ਅੱਜ ਫੇਰ ਇੱਕ ਆਪਾਂ ਨਵੇਂ ਫਾਰਮ ਦੇ ਵਿੱਚ ਪਹੁੰਚੇ ਹਾਂ ਦੋਸਤੋ, ਜੰਡੀ ਪਿੰਡ ਦੇ ਵਿੱਚ, ਨੇੜੇ ਜਗਰਾਉਂ ਦੇ ਰਹਿ ਜਾਂਦਾ। ਤੇ ਅੰਕਲ ਜੀ ਨਾਲ ਆਪਾਂ ਤੁਹਾਡੀ ਗੱਲਬਾਤ ਕਰਵਾਉਣੇ ਆ, ਜਿਹੜੇ ਵਿਚਾਰ ਨੇ ਇਹਨਾਂ ਦੇ ਉਹ ਸਾਂਝੇ ਕਰਨਗੇ ਆਪਣੇ ਨਾਲ। ਕਿਸੇ ਨੂੰ ਵੀ ਕੋਈ ਵੀ ਚੀਜ਼ ਦੀ ਲੋੜ ਹੋਵੇ ਹਨਾ, ਗੱਬਣਾ ਬਹਿੜਾਂ ਦੀ ਗੱਲ ਕਰੀਏ, ਸੂਈਆਂ ਸਵਾਈਆਂ ਗਾਵਾਂ ਦੀ ਗੱਲ ਕਰੀਏ, ਆਪਣੀ ਇਸ ਫਾਰਮ ਤੋਂ ਹਰ ਇੱਕ ਲੋੜ ਪੂਰੀ ਹੋਊਗੀ। ਤੇ ਆਜੋ ਆਪਾਂ ਅੰਕਲ ਜੀ ਦਾ ਸਵਾਗਤ ਕਰਦੇ ਹਾਂ। ਅੰਕਲ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ ਸਾਡੇ ਵੱਲੋਂ ਤੁਹਾਡੇ ਚੈਨਲ ਦਾ ਤੇ ਸਤਿ ਸ੍ਰੀ ਅਕਾਲ
ਤੇ ਅੰਕਲ ਜੀ ਆਪਾਂ ਜੰਡੀ ਪਿੰਡ ਦੀ ਗੱਲ ਕਰੀਏ ਹਨਾ ਜੀ, ਤੇ ਇਹਦੀ ਲੋਕੇਸ਼ਨ ਦੱਸੀਏ ਆਪਾਂ ਦਰਸ਼ਕ ਵੀਰਾਂ ਨੂੰ।
ਜੀ। ਸਾਡਾ ਜੀ ਜਗਰਾਉਂ ਤੋਂ 9-10 ਕਿਲੋਮੀਟਰ ਤੇ ਪਿੰਡ ਹੈ ਜੰਡੀ।
ਠੀਕ ਹੈ ਜੀ,
ਜਗਰਾਉਂ ਤੋਂ ਜਿਹੜਾ ਨਕੋਦਰ ਜਾਂ ਜਲੰਧਰ ਜਾਂ ਸਿੱਧਵਾਂ ਬੇਟ ਰੋਡ, ਇਹ ਤੋਂ 1 ਕਿਲੋਮੀਟਰ ਹਟਵਾਂ, 8 ਕਿਲੋਮੀਟਰ ਆ ਕੇ ਚੜ੍ਹਦੇ ਵਾਲੇ ਪਾਸੇ 1 ਕਿਲੋਮੀਟਰ ਆ ਕੇ ਜੰਡੀ ਪਿੰਡ ਹੈ ਜੀ ਸਾਡਾ।
ਠੀਕ ਹੈ ਜੀ, ਠੀਕ ਹੈ ਜੀ।
ਲੁਧਿਆਣਾ ਸਾਨੂੰ ਜ਼ਿਲ੍ਹਾ ਪੈਂਦਾ ਜੀ।
ਜੇ ਆਪਾਂ ਗੱਲ ਕਰੀਏ ਅੰਕਲ ਵੀ ਆਪਣੇ ਕਾਰੋਬਾਰ ਦੀ, ਕਿੰਨਾ ਕੁ ਸਾਲ ਪੁਰਾਣਾ ਗਾ?
ਜੀ ਸਾਡਾ ਅਸੀਂ ਜੀ ਕਾਰੋਬਾਰ ਤਾਂ ਸ਼ੁਰੂ ਤੋਂ ਹੀ ਕਰਦੇ ਹਾਂ ਜਾਨਵਰਾਂ ਦਾ, ਪਰ ਜਿਹੜਾ ਸਾਡਾ ਜਰਸੀ ਦਾ ਸਾਡਾ ਤਕਰੀਬਨ 97, 96, 97 ਸਨ ਤੋਂ ਲੈ ਕੇ ਅਸੀਂ ਇਕੱਲੀ ਜਰਸੀ ਬਰੀਡ ਹੀ ਰੱਖੀ ਆ।
ਠੀਕ ਹੈ, ਜਰਸੀ ਬਰੀਡ ਤੇ ਹੀ ਕੰਮ ਕਰਦੇ ਆ ਰਹੇ ਹੋ।
ਹਾਂਜੀ, ਜਰਸੀ ਦੀ ਬਰੀਡਿੰਗ ਵੀ ਤੇ ਘਰੇ ਪਾਲ ਕੇ ਵੀ ਜਾਂ ਅਸੀਂ ਪਰਚੇਜ ਵੀ ਕਰਦੇ ਆ।
ਠੀਕ ਹੈ ਜੀ,
ਜੇ ਇਕੱਲਾ ਹੁਣ ਜਰਸੀ ਤੇ ਹੀ ਸਾਡਾ ਰੁਕਿਆ ਹੋਇਆ ਕੰਮ।
ਮਤਲਬ ਜਰਸੀ ਤੇ ਧਿਆਨ ਹੈ।
ਹਾਂਜੀ
ਜੇ ਆਉਣ ਜਿਵੇਂ ਹੁਣ ਆਪਣੇ ਨੇੜੇ ਆ ਤੁਹਾਡੇ ਮੇਲੇ ਲੱਗਦੇ ਆ ਹਨਾ PDFA ਦਾ, ਤੇ ਉੱਥੇ ਵੀ ਆਪਣੇ ਮਤਲਬ ਜਿਹੜੇ ਕੁਛ ਕੁ ਜਾਨਵਰ ਗਗਨ ਨੇ ਦੱਸਿਆ ਸੀ ਮੈਨੂੰ ਵੀ ਆਪਣੇ।
ਜੀ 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 ਹਾਂਜੀ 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 ਅਸੀਂ ਮੇਲਿਆਂ 'ਚ ਪਾਉਂਦੇ ਰਹੇ PDF ਤੇ ਵੀ, ਹੋਰ ਜੇ ਜ਼ਿਲ੍ਹਾ ਬਾਈ ਜੇ ਸੀ ਉਹਨਾਂ 'ਚ ਵੀ ਸਾਡੇ ਫਸਟ ਸੈਕਿੰਡ ਪ੍ਰਾਈਜ਼ ਆਉਂਦੇ ਰਹੇ।
ਅੱਛਾ ਜੀ, ਆਉਂਦੇ ਰਹੇ। ਠੀਕ ਹੈ।
ਹਾਂਜੀ
ਕਹਿਣ ਤੋਂ ਭਾਵ ਗੱਲ ਇਹ ਆ ਦੋਸਤੋ ਵੀ ਆਪਾਂ ਨੂੰ ਜਿਹੜੇ ਇਸ ਫਾਰਮ ਤੋਂ ਜਾਨਵਰ ਮਿਲਣਗੇ ਤੇ ਜਿਹੜੇ ਉਹ ਮੇਲਿਆਂ ਦੇ ਵਿੱਚੋਂ ਵੀ ਪਹਿਲੇ, ਦੂਜੇ ਜਾਂ ਤੀਜੇ ਨੰਬਰ ਤੇ ਆਉਂਦੇ ਆ, ਉਹੋ ਜਿਹੇ ਜਾਨਵਰ ਮਿਲਣਗੇ ਆਪਾਂ ਨੂੰ।
ਜੀ ਜੀ
ਤੇ ਸਰ ਜਿਵੇਂ ਹੁਣ ਆਪਣੇ ਕੋਲ ਰੂਟੀਨ ਦੀ ਗੱਲ ਕਰੀਏ, ਸੇਲ ਵਾਲੇ ਜਾਨਵਰ ਆਪਣੇ ਕੋਲ ਕਿੰਨੇ ਕੁ ਹੁੰਦੇ ਆ?
ਜੀ ਜੀ ਸਾਡੇ ਕੋਲੇ ਜੀ ਤਕਰੀਬਨ ਅੰਦਾਜ਼ਾ ਹੁਣ ਜਿੰਨੇ ਅਸੀਂ ਛੋਟੇ ਤੋਂ ਵੱਡੇ ਜਿੰਨੇ ਜਾਨਵਰ ਸਾਡੇ ਕੋਲ ਤਕਰੀਬਨ 40, 45, 50 ਤੱਕ ਵੀ ਹੋ ਜਾਂਦੇ ਆ।
ਠੀਕ ਹੈ ਜੀ,
ਪਹਿਲੋਂ ਸਾਡੇ ਕੋਲ 70-70 ਜਾਨਵਰ ਵੀ ਰਹੇ ਆ ਤੇ ਹੁਣ ਅਸੀਂ ਤਕਰੀਬਨ ਅੰਦਾਜ਼ਾ 40 ਕੁ ਜਾਨਵਰਾਂ ਤੇ ਕੰਮ ਰੋਕਿਆ ਹੋਇਆ ਵਾ।
ਠੀਕ ਹੈ, ਠੀਕ ਹੈ ਜੀ,
ਇਹਨੇ ਸਾਡੇ ਫਾਰਮ ਤੇ ਹਰਦਮ ਸੇਲ ਦੇ ਲਈ ਛੋਟੇ ਤੋਂ ਵੱਡੇ, ਹਾਂ ਤਕਰੀਬਨ ਵੱਛੀਆਂ ਪਾਲਕ ਜਿਵੇਂ ਹੋ ਗਈਆਂ 6 ਮਹੀਨੇ ਤੋਂ ਲੈ ਕੇ 1 ਸਾਲ ਦੀ ਬੱਚੀ ਟੀਕਾ ਲੈਣ ਤੱਕ ਦੀ, ਜਾਂ 1 ਸਾਲ ਸਵਾ ਸਾਲ ਤੋਂ ਉੱਪਰ ਗੱਭਣ ਬੱਚੀ 3-4 ਮਹੀਨੇ ਦੀ ਤੋਂ ਲੈ ਕੇ 6 ਮਹੀਨੇ 7 ਤੱਕ ਦੀ ਗੱਭਣ ਮਿਲ ਜੂ ਸਾਡੇ ਕੋਲੇ।
ਛੋਟੇ ਤੋਂ ਵੱਡੇ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਫਿਰ ਸਾਡੇ ਕੋਲ ਸੂਈ ਹੋਈ ਗਾਂ ਦੁੱਧ ਤਿਆਰ ਜਾਂ ਸੂਣ ਵਾਲੀ, ਜਿਹੋ ਜਿਹਾ ਇਹ ਤਕਰੀਬਨ ਸਾਰੇ ਜਾਨਵਰ 40 ਦੇ ਲਗਭਗ ਸਾਡੇ ਕੋਲੇ ਸੇਲ ਵਾਲੇ ਹੁੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਕਹਿ ਦਈਏ ਵੀ ਕਦੋਂ ਵੀ ਤੁਸੀਂ ਕਿਸੇ ਦੀ ਲੋੜ ਨੂੰ ਪੂਰਾ ਕਰ ਸਕਦੇ ਹੋ, ਮਤਲਬ ਕੋਈ ਵੀ ਚੀਜ਼ ਹੋਵੇ।
ਹਾਂਜੀ, ਬਾਕੀ ਹਾਂਜੀ, ਬਾਕੀ ਜਿਹੋ ਜਿਹਾ ਆਵਾਂ ਸਾਰੇ ਹੀ ਸਾਡੇ ਜਾਨਵਰ ਘਰੇ ਰੱਖੇ ਆ, ਤੇ ਜਿਹੜਾ ਕਿਸੇ ਨੇ ਆ ਕੇ ਮੰਗ ਲਿਆ, ਅਸੀਂ ਉਹ ਨਹੀਂ ਵੀ ਆਹ ਨਹੀਂ ਵੇਚਣਾ ਜਾਂ ਅਸੀਂ ਆਹੀ ਵੇਚਣਾ ਜਾਂ ਅਸੀਂ ਦੋ ਹੀ ਵੇਚਣੇ ਆ, ਸਾਡੇ ਜੋੜਾ ਜਾਨਵਰ ਮਰਜ਼ੀ ਸਾਤੋਂ ਕੋਈ ਮੰਗ ਸਕਦਾ, ਛੋਟਾ ਵੱਡਾ, ਉਹ ਸਾਡਾ ਸੇਲ ਲਈ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਸਾਰੇ ਹੀ ਸਾਡੇ ਘਰੇ ਰੱਖੇ ਹੋਏ ਆ।
ਠੀਕ ਹੈ ਜੀ।
ਹਾਂਜੀ
ਜੇ ਸਰ ਆਪਾਂ ਮਤਲਬ ਰੇਟ ਦੀ ਗੱਲ ਕਰੀਏ ਹਨਾ, ਦਰਸ਼ਕ ਵੀਰ ਕਹਿੰਦੇ ਹੁੰਦੇ ਵੀ ਵੀਡੀਓ ਜੇ ਬਣਾਏ ਦਾ ਕੋਈ ਫਾਇਦਾ ਨਹੀਂ ਹੁੰਦਾ ਜੇ ਰੇਟ ਹੀ ਨਹੀਂ ਦੱਸਣੇ।
ਹਾਂਜੀ। ਰੇਟ
ਰੇਟ ਦਾ ਆਪਾਂ ਕਿੱਥੋਂ ਕੁ ਤੱਕ ਅੰਦਾਜ਼ਾ ਲਾਈਏ ਵੀ?
ਜਿਹੜੀ ਤਾਂ ਸੂਈ ਜਾਂ ਸੂਣ ਵਾਲੀ ਗਾਂ ਆ, ਤਕਰੀਬਨ ਸਾਡੇ ਕੋਲ 50,000 ਤੋਂ ਸਟਾਰਟ ਹੋ ਕੇ ਤਕਰੀਬਨ ਲੱਖ ਸਵਾ ਲੱਖ ਤੱਕ ਹੁੰਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਦੁੱਧ 14-15 ਦੀ ਕਪੈਸਿਟੀ ਤੋਂ ਲੈ ਕੇ 25 ਤੱਕ ਦੀ ਕਪੈਸਿਟੀ ਵਾਲੀ ਹੁੰਦੀ ਆ।
ਠੀਕ ਹੈ ਜੀ।
ਤੇ ਜਿਹੜੀਆਂ ਗੱਭਣ ਵੱਛੀਆਂ ਜਿਵੇਂ 3-4 ਮਹੀਨੇ ਦੀ ਤੋਂ ਸ਼ੁਰੂ ਹੋ ਕੇ 6 ਮਹੀਨੇ 7 ਤੱਕ ਦੀ, ਉਹ ਤਕਰੀਬਨ 40,000 ਤੋਂ ਲੈ ਕੇ 60,000 ਤੱਕ ਆ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਛੋਟੇ ਬੱਚੇ ਆ ਸਾਡੇ ਕੋਲੇ, ਜਿਵੇਂ 6 ਮਹੀਨੇ ਦਾ ਤਕਰੀਬਨ 15,000 ਤੋਂ ਸ਼ੁਰੂ ਹੋ ਕੇ ਸਾਡੇ ਕੋਲ 25,000 ਤੱਕ ਜਿਹੜੀ ਟੀਕਾ ਲੈਣ ਦੇ ਲਾਇਕ ਜਾਂ ਮਹੀਨੇ ਖੰਡ ਦਾ ਲਿਆ ਹੋਇਆ ਟੀਕਾ, ਇਸ ਰੇਟ ਦੇ ਹੁੰਦੇ ਆ।
ਠੀਕ ਹੈ ਜੀ। ਰੇਟ ਤੇ ਹੋ ਜਾਂਦੇ ਆ।
ਹਾਂਜੀ
ਜਿਵੇਂ ਹੁਣ ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਪਹਿਲਾਂ ਵੀ ਮੈਂ ਤੁਹਾਨੂੰ ਪੁੱਛਿਆ ਸੀਗਾ, ਇੱਕ ਤੁਹਾਡੇ ਕੋਲੇ ਬਰਾਊਨੀ ਵੈੜ ਹੈਗੀ ਹਨਾ, ਜਿਵੇਂ ਉਹੋ ਜਿਹੀਆਂ ਵੈੜਾਂ ਤੁਸੀਂ ਕਹਿ ਰਹੇ ਸੀ, ਉਹ ਕਿਸ ਕੁ ਰੇਟ ਤੱਕ ਆ ਜਾਂਦੀਆਂ ਨੇ?
ਜੀ ਜੀ ਜੀ। ਉਹ ਇਉਂ ਤਾਂ ਫਿਰ ਜਿਹੜੀ ਸ਼ੋਅ ਕੁਆਲਿਟੀ ਆ ਉਹਦਾ ਤਾਂ ਕੋਈ ਰੇਟ ਨਹੀਂ, ਉਹਦਾ ਤਾਂ ਆਪਦਾ ਇੱਕ ਦੂਜੇ ਨੂੰ ਸੰਤੁਸ਼ਟ ਕਰਨਾ ਹੁੰਦਾ ਵੀ ਕਿੰਨਾ ਕੁ ਇਹਦਾ ਮੁੱਲ ਆ, ਕੋਈ ਉਹਦਾ ਤੋਲਿਆ ਮਿਣਾ ਤਾਂ ਹੁੰਦਾ ਨਹੀਂ।
ਠੀਕ ਹੈ ਜੀ। ਮੁੱਲ ਹੈ। ਠੀਕ ਹੈ ਜੀ।
ਹੁਣ ਉਹ ਬੱਚੀ 1.5 ਲੱਖ ਰੁਪਈਏ ਦੀ ਅੱਜ 4 ਮਹੀਨੇ ਦੀ ਗੱਭਣ ਆ ਉਹ ਬੱਚੀ, ਤਕਰੀਬਨ ਉਹ 1.5 ਲੱਖ ਰੁਪਈਆ ਬਿਨਾਂ ਸਾਡੇ ਕਹਿਣ ਤੋਂ ਇੱਕ ਦੋ ਕਸਟਮਰ ਜਿਹੜੇ ਸ਼ੋਅ ਕੁਆਲਿਟੀ ਮਤਲਬ ਭਾਲਦੇ ਆ ਉਹ ਲਾ ਰਹੇ ਆ।
ਠੀਕ ਹੈ ਜੀ। ਭਾਲਦੇ ਆ, ਲਾ ਰਹੇ ਆ।
ਬਾਕੀ ਇਹੋ ਜਿਹੇ ਬੱਚੇ ਹੋਰ ਅਸੀਂ ਘਰੇ ਤਿਆਰ ਕਰਦੇ ਆ ਛੋਟੇ ਗਾਈਆਂ ਦੇ ਪਿੱਛੇ ਜਿਵੇਂ, ਤੇ ਜੇ ਆਪਾਂ ਇਹ ਬੱਚਾ ਦੇਖੀਏ ਇਹ 70-80 ਹਜ਼ਾਰ ਰੁਪਈਆ ਜਾਂ ਲੱਖ ਦੇ ਨੇੜੇ ਤਾਂ ਇਹ ਬੱਚਾ ਤਿਆਰ ਹੋਣ ਤੱਕ ਖਾ ਜਾਂਦਾ ਬਾਈ ਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ, ਨਹੀਂ ਸਹੀ ਗੱਲ।
ਜਿਵੇਂ ਹੁਣ ਇਹਨੂੰ 6 ਤੋਂ 8 ਕਿਲੋ ਦੁੱਧ ਪਿਆਉਂਦੇ ਆ ਦਿਹਾੜੀ ਦਾ, ਤੇ ਇਹਦੀ ਸਾਰੀ ਕੋਸਟ ਗਿਣਦੇ ਆ ਤਾਂ ਬੱਚਾ ਮਹਿੰਗਾ ਪੈ ਜਾਂਦਾ।
ਠੀਕ ਹੈ ਜੀ। ਤਾਂ ਮਹਿੰਗਾ ਪੈ ਜਾਂਦਾ।
ਹਾਂਜੀ
ਜੇ ਆਪਾਂ ਦੁੱਧ ਦਾ ਹਿਸਾਬ ਕਿਤਾਬ ਲਾਈਏ ਤਾਂ ਬੱਚਾ ਬਹੁਤ ਹੀ ਜ਼ਿਆਦਾ ਮਹਿੰਗਾ ਪੈ ਜਾਂਦਾ।
ਹਾਂਜੀ।
ਜਿਵੇਂ ਦਰਸ਼ਕੋ ਬਾਈ ਜੀ ਹੁਣਾਂ ਕੋਲੇ ਨਾ ਮਤਲਬ ਘਰੇ ਇੱਕ ਬੁੱਲ ਵੀ ਰੱਖਿਆ ਹੋਇਆ, ਤੇ ਸਰ ਉਹ ਬੁੱਲ ਦੀ ਆਪਾਂ ਜੇ ਥੋੜ੍ਹੀ ਜਿਹੀ ਸਾਂਝਾ ਕਰੀਏ ਦਰਸ਼ਕਾਂ ਨੂੰ, ਉਹਦਾ ਰਿਜ਼ਲਟ ਕਿਵੇਂ ਆ ਤੁਸੀਂ?
ਵੀਰ ਜੀ ਉਹ ਬੁੱਲ ਅਸੀਂ ਬੱਚਾ ਘਰ ਦਾ ਪਾਲਿਆ, ਉਹਦੀ ਮਾਂ ਟੈਸ਼ਨ ਦੀ ਸੀ, ਉਹ ਆਪ 40 1 38 ਦਾ ਵਾ, ਉਹ 2.5 ਸਾਲ ਦਾ ਹੋ ਗਿਆ ਜੀ, ਸਰਵਿਸ ਦੇ ਰਿਹਾ।
ਠੀਕ ਹੈ ਜੀ। ਠੀਕ ਹੈ ਜੀ। 2.5 ਸਾਲ ਦਾ ਹੋ ਗਿਆ।
ਹਾਂਜੀ, ਉਹ ਤੋਂ ਅਸੀਂ ਕ੍ਰੋਸਿੰਗ ਕਰਾ ਰਹੇ ਹਾਂ, ਤੇ ਫਿਰ ਅਸੀਂ 3 ਬੁੱਲ ਹੋਰ ਇਦੋਂ ਬਿਨਾਂ ਪਾਲ ਰਹੇ ਹਾਂ ਘਰੇ ਜਿਹੜੇ ਤਿਆਰ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਅੱਗੇ ਅਸੀਂ ਆਪਣੇ ਇਹਦੇ ਵਿੱਚ ਵੀ ਸਾਡੀ ਹੁੰਦੀ ਰਹਿੰਦੀ ਆ ਕੋਈ ਹਾਂ ਫਾਰਮ ਵਾਲੇ ਵੀ ਜਾਂ ਸਾਤੋਂ ਬੁੱਲ ਬਾਹਰਲੇ ਸਟੇਟਾਂ ਜਿਵੇਂ ਮਹਾਰਾਸ਼ਟਰ, ਗੁਜਰਾਤ, ਹੋਰ ਇਹੋ ਜਿਹੇ ਬੁੱਲ ਅੱਗੇ ਵੀ ਅਸੀਂ 10 ਬੁੱਲ ਸੇਲ ਕਰ ਚੁੱਕੇ ਹਾਂ ਘਰੇ, ਜਿਹੜੇ ਵਧੀਆ ਮਤਲਬ ਆਪਣੀ ਗਾਂ ਆ ਜਾਂ ਉਹਦਾ ਵਧੀਆ ਦੁੱਧ ਆ ਜਾਂ ਉਹਦੇ ਵਧੀਆ ਸੀਮਨ ਲੱਗਿਆ, ਤੇ ਉਹ ਅਸੀਂ ਬੁੱਲ ਆਪਦੇ ਘਰੇ 3-4 ਬੁੱਲ, ਦੋ ਜਾਣੀ 2 ਤੋਂ ਲੈ ਕੇ 4 ਬੁੱਲ ਅਸੀਂ ਤਿਆਰ ਕਰਦੇ ਹੀ ਕਰਦੇ ਸਾਲ ਦੇ।
ਜਦੋਂ ਬਰੀਡਿੰਗ ਤੇ ਕੰਮ ਆ ਗਿਆ ਹਨਾ ਜੀ। ਅੱਛਾ ਜੀ। 10 ਬੁੱਲ ਕਰਦੇ ਹੀ ਰਹਿੰਦੇ ਹੋ।
ਹਾਂਜੀ
ਠੀਕ ਹੈ ਗੱਲ। ਜਦੋਂ ਗੱਲ ਆ ਜੇ ਬਰੀਡਿੰਗ ਦੇ ਉੱਤੇ ਹਨਾ ਜੀ, ਕੰਮ ਆਪਣੇ ਦੋਨੇ ਆ ਗਏ, ਬਰੀਡਿੰਗ ਦਾ ਵੀ ਆ ਗਿਆ ਦੇਖੋ ਹਨਾ ਜੀ, ਸੇਲ ਪਰਚੇਜ ਦਾ ਵੀ ਆ ਗਿਆ।
ਹਾਂਜੀ ਹਾਂਜੀ ਹਾਂਜੀ
ਤੇ ਸਰ ਹੁਣ ਮਤਲਬ ਆਪਾਂ ਦਰਸ਼ਕਾਂ ਨੂੰ ਕੁਛ ਕੁ ਨਾਗ ਆ ਜਿਹੜੇ ਆਪਣੇ ਕੋਲੇ ਆਪਾਂ ਤੋਰ ਕੇ ਦਿਖਾਵਾਂਗੇ।
ਜੀ ਜੀ ਜੀ।
ਠੀਕ ਹੈ ਜੀ। ਤੇ ਬਾਕੀ ਦੋਸਤੋ ਤੁਸੀਂ ਕਦੋਂ ਵੀ ਆ ਸਕਦੇ ਹੋ ਇਸ ਫਾਰਮ ਦੇ ਉੱਤੇ। ਪ੍ਰੋਪਰ ਲੋਕੇਸ਼ਨ ਵੀ ਆਪਾਂ।
ਹਾਂਜੀ, ਸਾਡੇ ਕੋਲ ਫੋਨ ਕਰਕੇ ਜਦੋਂ ਵੀ ਮਰਜ਼ੀ ਬੰਦਾ 12 ਵਜੇ ਤੋਂ ਬਾਅਦ ਦਿਨੇ ਜਦੋਂ ਵੀ ਮਰਜ਼ੀ 24 ਘੰਟੇ ਤਕਰੀਬਨ ਹੀ 12 ਤੋਂ ਬਾਅਦ ਜਦੋਂ ਮਰਜ਼ੀ ਸਾਨੂੰ ਕਾਲ ਕਰ ਲਓ ਤੇ ਆ ਜਾਓ ਸਾਡੇ ਕੋਲ ਜਾਨਵਰ ਸੇਲ ਵਾਲੇ, ਜਿਹੋ ਜਿਹਾ ਵੀ ਉਹਨਾਂ ਦੀ ਰਿਕੁਆਇਰਮੈਂਟ ਹੋਊਗੀ ਉਹੋ ਜਿਹਾ
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਰਿਕੁਆਇਰਮੈਂਟ ਦੇ ਹਿਸਾਬ ਨਾਲ ਵੀ ਵੀਡੀਓ ਵਗੈਰਾ ਪਾ ਕੇ ਹਨਾ ਤੁਸੀਂ ਉਹਨਾਂ ਨੂੰ ਸੈਟੀਸਫਾਈ ਕਰਾ ਸਕਦੇ ਹੋ।
ਹਾਂ ਮਿਲ ਜੂਗਾ ਜੀ। ਹਾਂਜੀ, ਕਿਤੇ ਵੀ ਆਲ ਪੰਜਾਬ ਤੇ ਜਿਵੇਂ ਬਾਹਰਲੀਆਂ ਸਟੇਟਾਂ ਮਹਾਰਾਸ਼ਟਰ, ਗੁਜਰਾਤ ਜਾਂ ਹੋਰ ਸ੍ਰੀਨਗਰ ਜਾਂ ਹੋਰ ਸਟੇਟਾਂ ਨੂੰ ਵੀ ਸਾਡੇ ਕੋਲ ਗਾਹਕ ਆਉਂਦਾ ਵਾ, ਤੇ ਜਿਵੇਂ ਵੀ ਹੁੰਦਾ ਮਹਾਰਾਜ ਦੀ ਕਿਰਪਾ ਨਾਲ।
ਠੀਕ ਠੀਕ ਹੈ ਜੀ। ਪੰਜਾਬ ਦੇ ਵਿੱਚ ਜੇ ਗੱਲ ਕਰੀਏ ਹੁਣ ਆਪਾਂ, ਪੰਜਾਬ ਤੋਂ ਕਿੱਥੋਂ ਕੁ ਤੱਕ ਗਾਹਕ ਆ ਰਿਹਾ ਆਪਣੇ ਆਲ ਪੰਜਾਬ ਦਾ?
ਸਾਡੇ ਤਕਰੀਬਨ ਆਲ ਪੰਜਾਬ ਹੀ ਜਿੰਨਾ ਕਿਤੋਂ ਵੀ ਕੋਈ ਕੋਨਾ ਨਹੀਂ, ਅੰਮ੍ਰਿਤਸਰ, ਬਠਿੰਡਾ, ਇੱਧਰ ਫਾਜ਼ਿਲਕਾ ਕੀ, ਇੱਧਰ ਚੰਡੀਗੜ੍ਹ ਤੱਕ ਸਾਰੇ ਆਲ ਤਕਰੀਬਨ ਹੀ ਪੰਜਾਬ ਦਾ ਗਾਹਕ ਜਿੰਨਾ, ਹਰਿਆਣਾ ਵੀ ਸਾਡੇ ਕੋਲੇ, ਰਾਜਸਥਾਨ ਵੀ, ਬਾਹਰਲੀਆਂ ਸਟੇਟਾਂ ਤੋਂ ਵੀ ਆਉਂਦੇ ਜੀ।
ਠੀਕ ਹੈ, ਸਾਰੇ। ਠੀਕ ਹੈ ਜੀ। ਠੀਕ ਹੈ ਜੀ। ਨਹੀਂ, ਜਦੋਂ ਮਤਲਬ ਆਪਣੇ ਕੋਲ ਘਰੇ ਜਾਨਵਰ ਚੰਗੇ ਆ ਹਨਾ ਜੀ, ਤਾਂ ਉਹ ਮਤਲਬ ਜਿਹੜਾ ਹੈਗਾ ਮਤਲਬ ਪਸ਼ੂ ਖਰੀਦਣ ਵਾਸਤੇ ਬੰਦਾ ਕਿਤੇ ਵੀ ਜਾ ਸਕਦਾ, ਪਰ ਬਰੀਡ ਚੰਗੀ ਹੋਵੇ ਹਨਾ ਜੀ।
ਹਾਂਜੀ, ਅੱਜ ਕੱਲ੍ਹ ਜੀ ਨੈੱਟ ਦਾ ਯੁੱਗ ਆ, ਘਰੇ ਬੈਠੇ ਅਗਲਾ ਵੀਡੀਓ ਦੇਖ ਲੈਂਦਾ, ਘਰੇ ਬੈਠੇ ਹਰੇਕ ਚੀਜ਼ ਦਾ ਪਤਾ ਲੱਗ ਜਾਂਦਾ, ਦੁੱਧ ਦਾ ਚਬਾਈ ਦਾ ਲੈਬ ਚਬਾਈ ਦਿਖਾ ਦਈਦੀ ਆ, ਤੇ ਨੈੱਟ ਦਾ ਯੁੱਗ ਕਰਕੇ ਸਾਰੇ ਹੀ ਚੱਲਦਾ ਜੀ।
ਠੀਕ ਹੈ ਜੀ। ਨਹੀਂ, ਸਹੀ ਗੱਲ ਆ, ਸਹੀ ਗੱਲ ਹੈ ਜੀ। ਠੀਕ ਹੈ।
ਬਾਕੀ ਸਾਡੀ ਜਿਹੜੀ ਸੁਵਿਧਾ ਅਗਲੇ ਦੇ ਮਤਲਬ ਆਹ ਟਰਾਂਸਪੋਰਟ ਦੀ, ਅਗਲੇ ਦੇ ਘਰ ਤੱਕ ਛੱਡਣ ਤੱਕ ਦੀ ਸਾਡੀ ਜ਼ਿੰਮੇਵਾਰੀ ਆ।
ਟਰਾਂਸਪੋਰਟ ਦੀ, ਹਾਂਜੀ, ਜ਼ਿੰਮੇਵਾਰੀ ਹੈ।
ਹਾਂਜੀ
ਨਹੀਂ, ਇਹ ਬਹੁਤ ਵਧੀਆ ਕੰਮ ਹੈ ਜੀ। ਤੇ ਆਜੋ ਦੋਸਤੋ, ਫਿਰ ਆਪਾਂ ਜਿਹੜੇ ਹੈਗੇ ਕੁਛ ਕੁ ਨਗ ਦਿਖਾਉਣੇ ਹੈਗੇ। ਤੁਸੀਂ ਇਸ ਫਾਰਮ ਤੇ ਪਹੁੰਚਿਓ, ਦੋ ਟਾਈਮ ਦੀ ਤਸੱਲੀ ਕਰਨੀ ਹੈ ਜਿਹੜੀ ਉਹ ਤੁਹਾਡੀ ਜ਼ਿੰਮੇਵਾਰੀ ਹੈ। ਤੇ ਆਜੋ ਦਿਖਾਉਣੇ ਆਪਾਂ। ਹਾਂਜੀ ਸਰ, ਜਿਵੇਂ ਆਪਣੇ ਕੋਲੇ ਬੈੜ ਦਿਸੀ ਜਾਂਦੀ ਹੈ ਹਨਾ ਜੀ, ਇਹਦੀ ਡਿਟੇਲ ਦੱਸੋਗੇ ਮਾੜੀ ਜੀ?
ਜੀ। ਇਹ ਪਹਿਲਾ ਸੂਆ ਸੂਈ ਆ ਜੀ, ਹਜੇ 3 ਘੰਟੇ ਪਹਿਲੋਂ ਸੂਈ ਆ, 4 ਹੋ ਗਏ ਹੋਣਗੇ ਅੰਦਾਜ਼ਾ, ਹੁਣੇ ਜੇਰ ਪਈ ਆ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤਕਰੀਬਨ ਇਹਦੀ ਦੁੱਧ ਦੀ 17-18 ਲੀਟਰ ਦੁੱਧ ਦੀ ਕਪੈਸਿਟੀ ਆ।
ਠੀਕ ਹੈ ਜੀ, ਪਹਿਲੇ ਸੂਏ।
ਹਾਂਜੀ ਹਾਂਜੀ, ਬਹੁਤ ਹੀ ਵਧੀਆ ਬਰੀਡ ਆ ਤੇ ਅਡਰ ਦੀ ਕੁਆਲਿਟੀ ਵੀ ਵਧੀਆ ਵਾ ਤੇ ਬੱਚਾ ਨਾਲ ਆ ਜੀ ਇਹਦੇ।
ਠੀਕ ਹੈ ਜੀ। ਠੀਕ ਹੈ ਬੱਚਾ।
ਹਾਂਜੀ
ਇੱਕ ਗੱਲ ਹੋਰ ਕਹਿਣਾ, ਜਿਵੇਂ ਇਹ ਵੈੜ ਦੀ ਜੇ ਗੱਲ ਕਰੀਏ ਜੇਰ ਦੀ ਹਨਾ ਜੀ, ਦਰਸ਼ਕ ਵੀਰ ਦੇਖਣਗੇ ਵੀ ਹਨਾ, ਜੇਰ ਮੇਰੇ ਬੈਠੇ ਤੋਂ ਹੀ ਪਈ ਹੈ ਦੋਸਤੋ ਇਹ।
ਜੀ।
ਤੇ ਆਪਾਂ ਤੁਹਾਨੂੰ ਇਹ ਵੈੜ ਤੋੜ ਕੇ ਦਿਖਾਉਣੇ ਆ। ਸਰ ਦਿਖਾਓ ਮਾੜਾ ਜਿਹਾ, ਇਹ ਦੇਖੋ ਤੁਸੀਂ ਹਨਾ, ਅਡਰ ਦੀ ਜੇ ਗੱਲ ਕਰੀਏ ਕੋਈ ਆਪਾਂ ਇਹਨੂੰ ਇਹ ਨਹੀਂ ਕਹਿੰਦੇ ਵੀ ਏਖੜ ਲੱਗਿਆ ਹਨਾ। ਤੇ ਤਾਜੀ ਸੂਈ ਵੈੜ ਹੈ ਦੋਸਤੋ, ਬਾਡੀ ਬਣਤਰ ਤੁਸੀਂ ਚੈੱਕ ਕਰ ਲਓ। ਸਰ ਇੱਧਰ ਲਿਆਓ, ਦੇਖੋ ਤੁਸੀਂ। ਠੀਕ ਹੈ ਜੀ। ਕੰਪੈਸਿਟੀ ਦੀ ਦੁੱਧ ਦੀ ਸਰ ਜਿਵੇਂ 15 ਪਲੱਸ ਰਹੂਗੀ।
ਹਾਂ ਹਾਂਜੀ, 15 ਪਲੱਸ।
ਠੀਕ ਹੈ ਜੀ, ਠੀਕ ਹੈ। ਤੇ ਆਜੋ ਅੱਗੇ ਹੋਰ ਦਿਖਾਉਣੇ ਆ। ਸਰ ਜਿਵੇਂ ਦੂਸਰੇ ਨੰਬਰ ਦੇ ਉੱਤੇ ਆਪਣੇ ਕੋਲੇ ਆ ਜਰਸੀ ਗਾਂ ਆ ਗਈ ਜਿਵੇਂ, ਇਹਦੀ ਕੀ ਡਿਟੇਲ ਆ ਸਰ?
ਇਹ ਦੂਜਾ ਸੂਆ ਸੂਈ ਆ ਜੀ, ਅੱਜ 4 ਦਿਨ ਇਹਨੂੰ ਮਤਲਬ ਸੂਈ ਨੂੰ ਹੋ ਗਏ, ਤਕਰੀਬਨ 14-15 ਲੀਟਰ ਦੇ ਨੇੜੇ ਦੇ ਕੋਲੇ ਬੌਲਾ ਇਸ ਟਾਈਮ, ਤੇ ਇਹ 17 18 17 ਤੋਂ ਲੈ ਕੇ 20 ਦੇ ਵਿੱਚ ਵਿੱਚ ਇਹ ਚੱਲੂਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਦੂਜਾ ਸੂਆ, ਬੱਚਾ ਨਾਲ ਆ ਜੀ।
ਠੀਕ ਹੈ। ਬੱਚਾ ਨਾਲ ਆ ਗਿਆ।
ਹਾਂਜੀ ਹਾਂਜੀ, ਜ਼ਿਆਦੇ ਆ ਜੀ, ਵੱਧ ਆ ਇਸ ਟਾਈਮ।
ਬੱਚੇ ਤਕਰੀਬਨ ਮੈਨੂੰ ਐ ਲੱਗਦਾ ਇਸ ਵਾਰ ਗਾਵਾਂ ਦੇ ਹਨਾ ਜ਼ਿਆਦਾ ਜੀ। ਠੀਕ ਹੈ ਜੀ, ਠੀਕ ਹੈ। ਲੋ ਵੀ ਮਿੱਤਰੋ ਹਨਾ, ਤੁਸੀਂ ਦੇਖ ਸਕਦੇ ਹੋ ਜਿਹੜੀਆਂ ਬਾਈ ਜੀ ਦੇ ਫਾਰਮ ਤੇ ਗਾਵਾਂ ਨੇ ਹਨਾ, ਉਹ ਕਿਸ ਕੁਆਲਿਟੀ ਦੀਆਂ ਗਾਵਾਂ ਨੇ, ਤੁਸੀਂ ਮਤਲਬ ਪਸੰਦ ਕਰ ਸਕਦੇ ਹੋ। ਬਾਡੀ ਬਣਤਰ ਦੀ ਜੇ ਗੱਲ ਕਰੀਏ ਇਹਨਾਂ ਦੀ ਆਪਾਂ, ਬਾਡੀ ਬਣਤਰ ਇਹਨਾਂ ਦੀ ਸਟਰਕਚਰ ਹੈ ਜਿਹੜਾ ਬਾਡੀ ਦਾ, ਉਹ ਇਸੇ ਲੋਟ ਹੀ ਹੁੰਦਾ ਹੈਗਾ।
ਗਾਵਾਂ ਜਿਹੜੀਆਂ ਹੈਗੀਆਂ ਤਕਰੀਬਨ ਤਕਰੀਬਨ ਸਾਰੀਆਂ ਖੜੀਆਂ ਨੇ। ਤੇ ਸਰ, ਜੇ ਆਪਾਂ ਗੱਲ ਕਰੀਏ ਤੇ ਇਹਨਾਂ ਗਾਵਾਂ ਦੇ ਆਪਾਂ ਨੀਅਰ ਅਬਾਊਟ ਜਿਵੇਂ ਰੇਟ ਦੀ, ਹਨਾ ਜੀ, ਰੇਟ ਤਾਂ ਆਪਾਂ ਪਹਿਲਾਂ ਵੀ ਦੱਸ ਹੀ ਦਿੱਤਾ ਵੀ 50,000 ਪਲੱਸ ਰਹੂਗਾ, ਹਨਾ ਜੀ।
ਹਾਂਜੀ ਜੀ।
ਤੇ ਜਿਵੇਂ ਆਪਾਂ ਦੂਜੇ ਨੰਬਰ ਦੀ ਗਾਂ ਦਿਖਾਈ ਹੈ, ਇਹਦਾ ਨੀਅਰ ਅਬਾਊਟ ਆਪਾਂ ਰੇਟ ਦਾ ਐਸਟੀਮੇਟ ਦਾ ਦੱਸੀਏ ਜੀ ਦਰਸ਼ਕਾਂ ਨੂੰ।
ਹਾਂਜੀ, ਇਹਦਾ ਅੰਦਾਜ਼ਾ ਜੀ ਤਕਰੀਬਨ 55-60 ਹਜ਼ਾਰ ਦੇ ਲਗਭਗ ਹੈ ਜੀ।
ਠੀਕ ਆ ਸਰ, ਅੰਦਾਜ਼ਾ ਜਿਹਾ ਲੱਗ ਜਾਂਦਾ ਸਰ, ਹਨਾ ਜੀ।
ਹਾਂਜੀ, ਅੰਦਾਜ਼ਾ ਜਿਹਾ।
ਤੇ ਸਰ, ਜਿਵੇਂ ਇੱਧਰ ਖੜੀ ਆ ਆਪਣੇ ਕੋਲ ਇੱਕ ਨਾਲ ਗਾਂ ਹੋਰ, ਤੇ ਸਰ ਇਹਦੀ ਆਪਾਂ ਡਿਟੇਲ ਦੀ ਗੱਲ ਕਰੀਏ।
ਹਾਂਜੀ ਹਾਂਜੀ ਹਾਂਜੀ, ਇਹ ਵੀ ਦੂਜਾ ਸੂਆ ਸੂਈ ਹੋਈ ਆ ਜੀ, ਤਕਰੀਬਨ ਹੀ 15 ਕੁ ਲੀਟਰ ਇਹਦੇ ਥੱਲੇ ਤਿਆਰ ਆ, 5-6 ਦਿਨ ਦੀ ਸੂਈ ਹੋਈ ਆ, ਦੂਜਾ ਸੂਆ ਬਾਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਤੇ ਬਹੁਤ ਹੀ ਵਧੀਆ ਬਰੀਡ ਆ ਤੇ ਅਡਰ ਦੀ ਕੁਆਲਿਟੀ, ਹੱਥ ਦੀ ਚਵਾਈ ਵਾਲੇ ਥਣ ਵਧੀਆ ਵਾ, ਤੇ ਤਕਰੀਬਨ ਇਹਦੀ ਕਪੈਸਿਟੀ ਵੀ ਇਹੀ ਆ, ਸੇਮ ਹੀ ਆ ਇਹ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਬਾਕੀ ਸਟਰਕਚਰ ਦੇਖ ਲਓ ਤੁਸੀਂ ਇੱਕ ਵਾਰ। ਤੇ ਸਰ ਇਧਰੋਂ ਨਾਲ ਆ ਗਈ ਇੱਕ ਹੋਰ।
ਹਾਂਜੀ, ਇਹ ਵੀ ਦੂਜਾ ਸੂਆ ਸੂਈ ਆ ਜੀ, 2 ਦਿਨ ਦੀ ਸੂਈ ਆ, 12-13 ਲੀਟਰ ਬੌਲਾ ਜੀ ਇਸ ਟਾਈਮ।
ਠੀਕ ਹੈ ਜੀ, ਠੀਕ ਹੈ ਜੀ,
ਤੇ ਜਿਵੇਂ ਆਹ ਗਾਂ ਵਾਲੀ ਹੋ ਗਈ ਬੈੜ, ਇਹ 20 ਲੀਟਰ ਦੀ ਕਪੈਸਿਟੀ ਵਾਲੀ ਆ, ਦੂਜਾ ਸੂਆ ਜੀ।
ਠੀਕ ਹੈ ਜੀ,
ਇਸ ਟਾਈਮ 16-17 ਲੀਟਰ ਇਹਦੇ ਕੋਲੇ ਹੈਗਾ ਬੌਲਾ, 3 ਦਿਨ ਦੀ ਸੂਈ ਆ, 4 ਦਿਨ ਦੀ, ਵੱਛੀ ਨਾਲ ਆ ਜੀ ਇਹਦੇ।
ਠੀਕ ਹੈ ਜੀ, ਵੱਛੀ ਨਾਲ ਆ।
ਹਾਂਜੀ ਹਾਂਜੀ,
ਅੱਛਾ, ਇਹਦੇ ਮਗਰ ਵੱਛੀ ਆ ਗਈ। ਤੇ ਸਰ ਜੇ ਵੱਛੀ ਦੇ ਆਪਾਂ ਗੱਲ ਕਰੀਏ ਟੀਕਾ ਵਗੈਰਾ ਕਿਹੜਾ ਕਿ ਆਪਣੀ ਆਈ ਹੋਈ ਹੈ?
ਨਹੀਂ ਜੀ, ਇਹ ਪਾਸੋਂ ਪਰਚੇਜ ਕੀਤੀ ਆ, ਤੇ ਜੇ ਕੋਈ ਆਪਣੇ ਫਾਰਮ ਦੀ ਹੁੰਦੀ ਆ ਤਾਂ ਉਹਦਾ ਫਿਰ ਪਤਾ ਹੁੰਦਾ ਜਾਂ ਹਾਂ ਡਿਟੇਲ ਹੋ ਜਾਂਦੀ ਆ।
ਠੀਕ ਹੈ ਸਰ, ਪ੍ਰੋਪਰ ਡਿਟੇਲ ਦੱਸੀ ਜਾਂਦੀ ਹੈ ਸਰ। ਨਹੀਂ ਸਰ, ਇਹ ਬਹੁਤ ਸੋਹਣੀ ਗੱਲ ਹੈ ਜਿਹੜੀ ਤੁਸੀਂ ਮਤਲਬ ਗੱਲ ਕੀਤੀ ਹੈ ਵੀ ਆਪਾਂ ਇੱਕ ਝੂਠ ਤੋਂ ਬਿਨਾਂ, ਹਨਾ, ਮਤਲਬ ਸਿੱਧੀ ਗੱਲ ਦਰਸ਼ਕਾਂ ਨੂੰ ਦੱਸੀਏ।
ਹਾਂਜੀ ਹਾਂਜੀ ਜੀ
ਤੇ ਸਰ ਜਿਵੇਂ ਇਧਰਲੀ ਸਾਈਡ ਆਪਾਂ ਇਹ ਆਹ ਤਾਂ ਜਿਹੜੀ ਹੈਗੀ ਗਾਂ ਆਪਾਂ ਦਿਖਾਈ ਦੇ ਮਤਲਬ ਦਿਖਾਤੀ, ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਇਹ ਵੀ ਗਾਂ ਸੂਈ ਹੋਈ ਆ ਜੀ, 16 ਲੀਟਰ ਤਿਆਰ ਆ, ਇੱਕ ਹਫ਼ਤੇ ਦੀ ਸੂਈ ਆ, ਦੂਜਾ ਸੂਆ ਤੇ ਬੱਚਾ ਨਾਲ ਆ, 16 ਲੀਟਰ ਇਸ ਟਾਈਮ ਇਹ ਥੱਲੇ ਦੁੱਧ ਤਿਆਰ ਆ ਜੀ।
ਤੇ ਇਧਰਲੀ ਸਾਈਡ ਜਿਵੇਂ ਸਰ? ਠੀਕ ਹੈ ਜੀ, ਤਿਆਰ ਹੈ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਜਿਵੇਂ ਆਹ ਬਹਿੜਾਂ ਸੂਣ ਵਾਲੀਆਂ ਵਾ, ਤਕਰੀਬਨ ਇਹ 20 ਲੀਟਰ।
ਸਰ ਇਹ ਬਾਹਰ ਕੱਢੀ ਇੱਕ ਵਾਰ ਆਪਾਂ ਇਹ ਆਪਾਂ ਨਾ ਜਿਹੜੀ ਸੂਣ ਵਾਲੀ ਵਹਿੜ ਆ ਦੋਸਤੋ ਤੁਹਾਨੂੰ ਦਿਖਾਉਣੇ ਹੈਗੇ।
ਹਾਂਜੀ, ਉਹ ਵਿਚਾਲੀ ਵਿਚਾਲੀ।
ਤੇ ਸਰ ਇਹਦੀ ਕੀ ਮਤਲਬ ਜਿਵੇਂ ਜਿਹੜੀ ਗਾਂ ਖੋਲੀ ਜਾਂਦਾ ਤੇ ਇਹ ਕੀ ਡਿਟੇਲ ਹੈ ਜੀ?
ਹਾਂਜੀ, ਇਹ ਦੂਜਾ ਸੂਆ ਸੂਣ ਵਾਲੀ ਹੈ ਜੀ, ਬਹੁਤ ਹੀ ਵਧੀਆ ਬਰੀਡ ਤੇ ਵਜਨ ਆ, ਤੇ ਤਕਰੀਬਨ 20 ਲੀਟਰ ਦੀ 20 ਪਲੱਸ ਵਾਲੀ ਹੈ ਬੈੜ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਦੂਜਾ ਸੂਆ, ਬਹੁਤ ਹੀ ਵਧੀਆ ਵਜਨ ਤੇ ਬਰੀਡ ਹੈ ਇਹਦੀ। ਤੇ ਹਾਂਜੀ, ਤਕਰੀਬਨ 10 ਦਿਨ ਦੀ ਕੱਚੀ ਆ ਜੀ ਇਹ।
ਹਜੇ ਬਹੁਤ ਦਿਨਾਂ ਦੀ ਕੱਚੀ ਆ ਨਾ ਜੀ। ਠੀਕ ਹੈ ਜੀ, ਲੈ ਜਾਓ ਵੀ, ਲੈ ਜਾਓ ਸਰ। ਇਹ ਦੇਖ ਸਕਦੇ ਹੋ ਤੁਸੀਂ ਦੋਸਤੋ, ਜਰਸੀ ਬਰੀਡ ਹੀ ਮਿਲੂਗੀ ਤੁਹਾਨੂੰ ਫਾਰਮ ਦੇ ਉੱਤੇ।
ਸ਼ਾਬਾਸ਼, ਲੈ ਜਾ।
ਠੀਕ ਹੈ ਜੀ, ਲੈ ਜਾਓ, ਲੈ ਜਾਓ ਉਧਰ ਲੰਮੇ ਤਾਂ ਆਪਾਂ ਹਾਈਟ ਦੀ ਜੱਜਮੈਂਟ ਕਰਵਾ ਦਈਏ। ਠੀਕ ਹੈ ਸਰ, ਜਿਵੇਂ ਆਪਣੇ ਕੋਲੇ ਆਪਾਂ ਸਾਰੀਆਂ ਗਾਵਾਂ ਤੋਂ ਤੋਰ ਕੇ ਦੇਖੋ ਨਹੀਂ ਦਿਖਾ ਸਕਦੇ, ਹਨਾ ਜੀ, ਵੀਡੀਓ ਜ਼ਿਆਦਾ ਲੰਮੀ ਹੋ ਜਾਊਗੀ।
ਹਾਂਜੀ, ਤਕਰੀਬਨ 20 ਤੋਂ 25 ਲੀਟਰ ਦੀ ਕਪੈਸਿਟੀ ਵਾਲੀਆਂ ਵੀ ਸਾਡੇ ਕੋਲ ਸੂਣ ਵਾਲੀਆਂ ਖੜੀਆਂ ਵਾ, ਤੇ ਕਈ ਅੱਜ ਤਕਰੀਬਨ 15 ਤੋਂ ਲੈ ਕੇ 20 ਬੱਚ ਵਾਲੀਆਂ, ਕਈ ਵਾਰ ਸਾਡੇ ਕੋਲੇ 20 ਤੋਂ 25 ਦੇ ਤੱਕ ਵੀ ਹੁੰਦੀਆਂ ਵਾ।
ਠੀਕ ਹੈ ਜੀ, ਠੀਕ ਹੈ ਸਰ। ਜਿਵੇਂ ਆਪਣੇ ਦੂਜੇ ਪਾਸੇ ਆਪਣੇ ਘਰੇ ਗੱਲ ਕਰੀਏ, ਉਧਰ ਵੀ ਵਹਿੜਾਂ ਖੜੀਆਂ ਨੇ ਜਿਵੇਂ, ਤੇ ਉਧਰਲੀਆਂ ਵਹਿੜਾਂ 'ਚ ਵੀ ਆਪਾਂ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ, ਕੋਈ ਵੀ ਜਾਨਵਰ ਤਕਰੀਬਨ ਸਾਡੇ 2 ਜਾਨਵਰ ਹੀ ਪੱਕੇ ਰੱਖੇ ਹੋਏ, ਉਹ ਵੀ ਦੁੱਧ ਲਈ ਘਰੇ, ਤੇ ਨਹੀਂ ਤਕਰੀਬਨ ਸਾਡੇ ਕੋਲ ਜਿਹੜਾ ਮਰਜ਼ੀ ਜਾਨਵਰ ਲੈ ਲਓ, ਸਾਰੇ ਸੇਲ ਵਾਲੇ ਹੀ ਆ, ਤੇ ਸਾਡੇ ਸਾਰੇ ਹੀ ਘਰੇ ਰੱਖੇ ਹੋਏ ਆ, ਸਾਰੇ ਜਿਹੜਾ ਕਿਸੇ ਨੇ ਪਸੰਦ ਕਰ ਲਿਆ ਉਹ ਸੇਲ ਕਰ ਦਿਆਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੇ ਸਰ ਇੱਕ ਛੋਟੀ ਜਿਹੀ ਗੱਲ ਹੋਰ ਹੈ ਵੀ ਇਧਰਲੇ ਪਾਸੇ ਖੜੀਆਂ ਆਪਣੀਆਂ ਜਿਵੇਂ ਵਹਿੜਾਂ, ਹਨਾ ਜੀ, ਆਪਾਂ ਵਹਿੜਾਂ ਕੰਨੀ ਚੱਲਦੇ।
ਹਾਂਜੀ, ਠਾਲੀਓ।
ਸਰ, ਜਿਵੇਂ ਆਪਣੀਆਂ ਹੁਣ ਇਹ ਵਹਿੜਾਂ ਆ ਚੁੱਕੀਆਂ ਤੁਹਾਡੇ ਮਗਰ ਖੜੀਆਂ ਜਿਹੜੀਆਂ, ਤੇ ਸਰ ਜਿਵੇਂ ਇਹ ਜਿਹੀਆਂ ਵਹਿੜਾਂ ਆਪਾਂ ਗੱਲ ਕਰੀਏ ਨੀਅਰ ਅਬਾਊਟ ਕਿੰਨੀਆਂ ਕੁ ਹੁੰਦੀਆਂ ਆਪਣੇ ਕੋਲੇ?
ਹਾਂਜੀ ਜੀ, ਸਾਡੇ ਕੋਲੇ ਤਕਰੀਬਨ 20 ਤੋਂ 25 ਦੇ ਲਗਭਗ ਹੁੰਦੀਆਂ ਜੀ। ਜਿਵੇਂ ਇਹਨਾਂ ਦੋਨਾਂ ਬੈੜਾਂ ਦੇ AI ਹੋਈ ਆ, ਟੀਕਾ ਲੱਗਾ, ਇਹਦੇ 1.5 ਮਹੀਨਾ ਹੋ ਗਿਆ ਟੀਕਾ ਲੱਗੇ ਨੂੰ, ਨਾਲ ਦੀ ਦੇ 6 ਮਹੀਨੇ ਹੋ ਗਏ ਟੀਕਾ ਲੱਗੇ ਨੂੰ, ਤੇ ਤਕਰੀਬਨ ਉਮਰ ਵੀ ਇਹਨਾਂ ਦੀ 2, 1.5, 2 ਦੇ 2.25 ਸਾਲ ਦੇ ਲਗਭਗ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਦਰਸ਼ਕੋ, ਅਸੀਂ ਇੱਕ ਮਤਲਬ ਨਮੂਨਾ ਦਿਖਾ ਚੁੱਕੇ ਹਾਂ ਹਨਾ। ਇਹ ਵਹਿੜਾਂ ਹੈਗੀਆਂ ਬਹੁਤ ਪਿਆਰੀਆਂ ਤੇ ਬਰੀਡ ਪੱਖੋਂ ਤੁਸੀਂ ਦੇਖੋਗੇ ਬਹੁਤ ਸੋਹਣੀਆਂ ਵਹਿੜਾਂ ਨੇ। ਅੰਕਲ ਜੀ, ਲਾਸਟ ਦੇ ਤੁਸੀਂ ਦਰਸ਼ਕ ਵੀਰਾਂ ਨੂੰ ਕੁਝ ਦੋ ਸ਼ਬਦ ਹੋਰ ਕਹਿਣਾ ਚਾਹੁੰਦੇ ਹੋ?
ਇਉਂ ਜੀ, ਤਕਰੀਬਨ ਅਸੀਂ ਆਪ 25 ਤੋਂ 27 ਸਾਲ ਤੋਂ ਜਰਸੀ ਤੇ ਕੰਮ ਕੀਤਾ ਹੋਇਆ ਵਾ, ਤੇ ਆਉਣ ਵਾਲੇ ਸਮੇਂ ਦੀ ਇਹ ਮੰਗ ਜਾਂ ਡਿਮਾਂਡ ਆ, ਤੇ ਆਉਣ ਵਾਲਾ ਸਮਾਂ ਜਿਵੇਂ ਕਿ ਅੱਜ ਆਪਣੇ ਗਰਮੀ ਦਾ ਮੌਸਮ ਬਹੁਤ ਜ਼ਿਆਦਾ ਲੰਮਾ ਹੋ ਗਿਆ, ਉਹ ਗਰਮੀ ਤੇ ਠੰਡ ਸਹਾਰਦੀਆਂ ਇੱਕ, ਤੇ ਹਰੇਕ ਬੰਦਾ ਕੋਈ ਚਾਹੇ ਬੱਚਾ ਲੈ ਕੇ ਪਾਲ ਲਵੇ, ਕਿਤੋਂ ਲੈ ਲਵੇ, ਆਉਣੀ ਵੀ ਸੱਤ ਤੋਂ ਲੈਣਾ, ਤੇ ਜਰਸੀ ਬਰੀਡ ਘਰੇ ਦੁੱਧ ਪੀਣ ਦੇ ਲਈ ਤਾਂ ਜਾਂ ਆਪਣੇ ਰੱਖ ਰਖਾਅ ਲਈ ਬਹੁਤ ਵਧੀਆ ਚੀਜ਼ ਆ।
ਠੀਕ ਹੈ ਜੀ, ਠੀਕ ਹੈ ਜੀ, ਸਹੀ ਗੱਲ, ਠੀਕ ਹੈ ਜੀ, ਠੀਕ ਹੈ ਜੀ,
ਇੱਕ ਤਾਂ ਇਹਦੀ ਲਾਈਫ ਲੰਮੀ ਆ ਜੀ, 12-13 ਸੂਏ ਦਿੰਦੀ ਹੈ ਜੇ ਵਧੀਆ ਸਾਂਭ ਆ, ਤੇ ਥੋੜੀ ਜਿਹੀ HF ਦੀ ਲਾਈਫ ਘੱਟ ਆ, ਤੇ ਇੱਕ ਇਹ ਗਰਮੀ ਠੰਡ ਸਹਾਰਦੀ ਆਮ, ਤੇ ਫਿਰ ਇਹਦੀ ਦੁੱਧ ਦੀ ਕੁਆਲਿਟੀ ਫੈਟ ਵਧੀਆ ਵਾ, 5 ਪਲੱਸ ਹੀ ਆ, 5, 6, 7 ਉੱਤੇ ਆਮ ਆਪਦੀ ਸੇਵਾ ਦੇ ਹਿਸਾਬ ਨਾਲ ਆਈ ਜਾਂਦੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਸੇਵਾ ਦੇ ਹਿਸਾਬ ਨਾਲ।
ਤੇ ਬਾਕੀ ਸ਼ਾਂਤ ਸੁਭਾਅ ਦੀ ਹੈ ਗਾਂ ਇਹ, ਸਭ ਤੋਂ ਬੱਚਾ ਹੋਵੇ ਨਾ ਹੋਵੇ, ਮਤਲਬ ਜਦੋਂ ਮਰਜ਼ੀ ਇਹਦੀ ਚਵਾਈ ਕਰ ਲਓ।
ਠੀਕ ਹੈ ਜੀ, ਠੀਕ ਹੈ ਜੀ,
ਫਿਰ ਇਹ ਦੁੱਧ ਲੰਮਾ ਟਾਈਮ ਦਿੰਦੀ ਹੈ, 365 ਦਿਨ ਦੇ ਇਹਦਾ ਰਿਕਾਰਡ ਆ।
ਠੀਕ ਹੈ ਜੀ,
ਇਹਨੂੰ ਤਕਰੀਬਨ 1.5-2 ਮਹੀਨੇ ਮਸਾਂ 10-12 ਕਿਲੋ ਤੇ ਡਰਾਈ ਕਰਨੀ ਪੈਂਦੀ ਆ, ਤੇ ਫਿਰ ਇਹਦੀ ਡਾਇਟ ਵੀ ਠੀਕ ਆ, ਤੇ ਆਮ ਜਿਹੜੇ ਬੰਦੇ ਨੇ ਘਰੇ ਆਪਦੇ ਪੀਣ ਨੂੰ ਜਾਂ ਰੱਖਣੇ ਆ ਜਾਂ ਉਨੇ ਕੁ ਜਾਨਵਰ ਤਾਂ ਵਧੀਆ ਚੀਜ਼ ਆ।
ਠੀਕ ਹੈ ਜੀ, ਠੀਕ ਹੈ,
ਮੈਂ ਤਾਂ ਅਸੀਂ ਇਹ ਗੱਲ ਕਹਾਂਗੇ ਆਉਣ ਵਾਲੇ ਸਮੇਂ ਦੀ ਲੋੜ ਆ ਇਹ।
ਵਧੀਆ ਚੀਜ਼ ਹੈ ਜੀ। ਠੀਕ ਹੈ ਸਰ, ਇੱਕ ਮਤਲਬ ਨਾ ਤੁਹਾਡੀ ਇੱਕ ਗੱਲ ਮੈਨੂੰ ਬਹੁਤ ਸੋਹਣੀ ਲੱਗੀ। ਦੇਖੋ, ਤੁਹਾਡੇ ਘਰੇ ਵੀਡੀਓ ਬਣਾ ਰਹੇ ਹਾਂ ਆਪਾਂ, ਤੁਸੀਂ ਇੱਕ ਗੱਲ ਕਹੀ ਹੈ ਜਿਵੇਂ ਵੀ ਜਰਸੀ ਗਾਂ ਰੱਖੋ, ਲਓ ਜਿੱਥੋਂ ਮਰਜ਼ੀ ਹਨਾ, ਐ ਨਹੀਂ ਵੀ ਇਸੇ ਫਾਰਮ ਤੋਂ ਲਓ, ਪਰ ਇੱਕ ਜ਼ਰੂਰ ਰੱਖੋ ਹਨਾ।
ਹਾਂਜੀ ਜੀ ਜੀ ਹਾਂਜੀ,
ਇਹ ਤੁਹਾਡੀ ਗੱਲ ਮੈਨੂੰ ਬਹੁਤ ਵਧੀਆ ਲੱਗੀ। ਤੇ ਸਰ ਲਾਸਟ ਦੇ ਉੱਤੇ ਤੁਹਾਡਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਸਾਨੂੰ ਆਪਣੇ ਫਾਰਮ ਤੇ ਮਤਲਬ ਸੱਦਾ ਪੱਤਰ ਦੇ ਕੇ ਪਹੁੰਚਣ ਤੇ ਸਾਡਾ ਮਾਣ ਵਧਾਇਆ।
ਸਾਡੇ ਲਈ ਵੀ ਤੁਹਾਨੂੰ ਵੀ ਧੰਨਵਾਦ, ਜੀ ਆਇਆਂ ਨੂੰ, ਬਾਕੀ ਜਿੰਨੇ ਵੀ ਦਰਸ਼ਕ ਆ ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।